ਜਾਈਏ। ਗੁਰੂ ਗੁਲਾਮ ਉੱਦਾਂ ਨਹੀਂ ਰੱਖਦਾ ਜਿਵੇਂ ਕੋਈ ਤਾਨਾਸ਼ਾਹ ਰੱਖਦੇ ਨੇ, ਉੱਦਾਂ ਉੱਦਾਂ ਦੀ ਗੁਲਾਮੀ ਨਾ, ਉਹ ਗੁਲਾਮੀ ਨਹੀਂ ਹੈਗੀ। ਗੁਰੂ ਐਦਾਂ ਦਾ ਗੁਲਾਮ ਕਰਦਾ, ਐਦਾਂ ਦਾ ਦਾਸ ਬਣਾਉਂਦਾ। ਉਹ ਜਿਹੜਾ ਦੂਜੇ ਲੋਕ ਗੁਲਾਮ ਕਰਦੇ ਨੇ, ਉਹ ਤੇ ਕੁੱਟਦੇ ਨੇ, ਮਾਰਦੇ ਨੇ, ਸ਼ੋਸ਼ਣ ਕਰਦੇ ਨੇ, ਹਰ ਤਰ੍ਹਾਂ ਦਾ ਸ਼ੋਸ਼ਣ ਕਰਦੇ ਨੇ, ਉਹ ਹੋਰ ਗੁਲਾਮੀ ਹੈ। ਪਰ ਜਿਹੜਾ ਜਿਹੜਾ ਗੁਰੂ ਦਾ ਗੁਲਾਮ ਬਣਨ ਨਾ, ਗੁਰੂ ਆਪਣੇ ਤਖਤ ਤੇ ਲੈ ਆਉਂਦਾ। ਕੋਈ ਬੈਠ ਕੇ ਬੈਠ ਕੇ ਪਾਠ ਕਰਨਾ ਚਾਹੁੰਦਾ, ਲਓ ਸੰਥਿਆ, ਲਓ ਗੁਰਬਾਣੀ ਪੜ੍ਹੋ, ਤਖਤ ਦੇ ਹਜ਼ੂਰੀ ਵਿੱਚ ਬਹਿ ਜਾਓ, ਬਾਬਾ ਬੁੱਢਾ ਦੀ ਸੀਟ ਤੇ ਬਹਿ ਜਾਓ। ਕਿੱਡੀ ਵੱਡੀ ਬਖਸ਼ਿਸ਼ ਹੈ। ਜਿਹੜੇ ਇੱਥੇ ਬੈਠੇ ਹੋ ਤੁਸੀਂ ਗੋਦ ਵਿੱਚ, ਇਹਨੂੰ ਵੀ ਸਧਾਰਨ ਨਾ ਸਮਝਣਾ ਵੀ ਅਸੀਂ ਸਧਾਰਨ ਨਾ, ਨਾ ਨਾ ਨਾ। ਗੁਰੂ ਨਾਨਕ ਦੀ ਗੋਦ ਵਿੱਚ ਬੈਠਾ ਸਾਰੇ ਉਹਦੇ ਨਿਆਣੇ ਨੇ, ਸਾਰੇ ਉਹਦੇ ਧੀਆਂ ਪੁੱਤਰ ਨੇ, ਸਾਰੇ ਬੱਚੇ ਨੇ, ਚਾਹੇ ਤਾਬਿਆਂ ਵਿੱਚ ਬੈਠਾ। ਹਾਂ, ਇਹ ਜ਼ਰੂਰ ਹੈ, ਜਿਹੜਾ ਗੋਦੀ ਦਾ ਲਾਲ ਹੁੰਦਾ ਉਹਨੂੰ ਮਾਂ ਵਾਰ-ਵਾਰ ਕਲੇਜੇ ਨਾਲ ਲਾਉਂਦੀ ਹੈ। ਜਿਹੜਾ ਬਾਹਰ ਨੱਠਦਾ ਪੰਜ ਸੱਤ ਸਾਲ ਦਾ, ਸੱਟ ਵੀ ਲਵਾ ਕੇ ਆ ਜਾਂਦਾ, ਗਲੀਆਂ 'ਚ ਭੱਜਦਾ। ਜਿਹੜਾ ਬਿਲਕੁਲ ਹੀ ਵਿਚਾਰਾ ਨਹੀਂ ਗੋਦੀ ਤੋਂ ਬਾਹਰ ਹੁੰਦਾ ਨਾ, ਜਿਹੜਾ ਗੋਦ ਵਿੱਚ ਮਹਾਰਾਜ ਨੇ ਬਿਠਾਇਆ, ਉਹਨੂੰ ਖਾਣ ਪੀਣ ਨੂੰ ਵੀ, ਉਹਨੂੰ ਦੁੱਧ ਵੀ ਟਾਈਮ ਨਾਲ ਮਿਲਦਾ, ਉਹਦੀ ਕੇਅਰ ਵੀ ਜ਼ਿਆਦਾ ਹੁੰਦੀ। ਇਸ ਕਰਕੇ ਗੋਦ ਮਹਾਰਾਜ ਜੀ ਦੀ ਮਿਲੇ ਤੇ ਗੁਲਾਮ ਮਹਾਰਾਜ ਦੇ ਬਣ ਕੇ ਰਹੀਏ। ਸਾਨੂੰ ਹੋਰ ਕੀ ਚਾਹੀਦਾ ਜੇ ਗੁਰੂ ਨਾਨਕ ਦੇ ਘਰ ਦੇ ਗੁਲਾਮ ਬਣ ਜਾਈਏ। ਸੋ ਸਾਧ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ।